ਸਤਿ ਸ਼੍ਰੀ ਅਕਾਲ, ਮੈਂ ਲਵਪ੍ਰੀਤ ਹਾਜ਼ਰ ਹਾਂ ਜੀ ਪਰਮਿੰਦਰ ਕੌਰ ਦੁਆਰਾ ਲਿਖੀ ਗਈ ਕਹਾਣੀ ਧੁਰੋਂ ਲਿਖੇ ਸੰਜੋਗ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਖੇਤਾਂ ਵਿੱਚ ਪਹੁੰਚ ਚਾਰੇ ਪਾਸੇ ਨਿਗਾਹ ਦੌੜਾਈ, ਉਸ ਨੂੰ ਕੋਈ ਵੀ ਨਜ਼ਰ ਨਾ ਪਿਆ। ਸੋਚਿਆ ਸਾਰੇ ਪੱਠੇ ਦੱਬੇ ਲੈ ਕੇ ਚਲੇ ਗਏ ਹੋਣਗੇ। ਮਨ ਨਿਰਾਸ਼ ਹੋ ਗਿਆ। ਮਨ 'ਚ ਫੇਰ ਸੋਚਿਆ ਕਿ ਹੁਣ ਤਾਂ ਸਵੇਰੇ ਮਿਲਾਂਗੇ, ਪਰ ਘਰ ਪਰਤਣ ਲਈ ਮਨ ਨਾ ਮੰਨਿਆ। ਸੋਚਿਆ ਆ ਤਾਂ ਗਿਆ, ਹੁਣ ਮੁੜਿਆ ਤੇ ਨਹੀਂ ਜਾਣਾ। ਦੇਖਦੇ ਹਾਂ ਕਿ ਜਿੱਥੇ ਪੱਠਿਆਂ ਵਾਲਾ ਟੱਕ ਛੱਡ ਕੇ ਗਿਆ ਸੀ, ਉਹ ਜਿਵੇਂ ਉੱਥੇ ਦਾ ਉੱਥੇ ਹੀ ਹੈ, ਬਸ ਥੋੜ੍ਹਾ ਬਹੁਤ ਹੀ ਅੱਗੇ ਸਰਕਿਆ ਹੋਇਆ ਹੈ। ਇੰਨੇ ਦਿਨ ਪਸ਼ੂਆਂ ਨੂੰ ਕੀ ਪਾਇਆ ਹੋਵੇਗਾ? ਦਿਲ ਤੇ ਦਿਮਾਗ ਵਿੱਚ ਬਸ ਇੱਕੋ ਆਵਾਜ਼ ਆ ਰਹੀ ਸੀ, ਵੀਰਾ। ਨਾ ਚਾਹੁੰਦਿਆਂ ਹੋਇਆਂ ਵੀ ਬਲਜੀਤ ਵੀਰੇ ਦੇ ਪਿੰਡ ਵੱਲ ਨੂੰ ਪਹੇ ਪੈ ਗਿਆ। ਜਦੋਂ ਪਿੰਡ ਵੜਿਆ ਤਾਂ ਸੂਰਜ ਛਿਪ ਚੁੱਕਾ ਸੀ ਤੇ ਸਾਰੇ ਪਾਸੇ ਫਿੱਕੀ ਜਿਹੀ ਸਿਹਾਈ ਫੈਲ ਗਈ ਸੀ। ਪੱਠਿਆਂ ਦੀ ਪੰਡ ਚੁੱਕੀ ਜਾਂਦੇ ਇੱਕ ਬੰਦੇ ਨੂੰ ਬਲਜੀਤ ਨੇ ਆਵਾਜ਼ ਮਾਰ ਪੁੱਛਿਆ, ਬਾਈ ਸਿਆਂ, ਮੈਂ ਵੀਰੇ ਦੇ ਘਰ ਜਾਣਾ ਏ, ਕਿੱਧਰ ਨੂੰ ਆ ਉਹਨਾਂ ਦਾ ਘਰ? ਆ ਜਾ ਵੀ ਆ ਜਾ, ਮੈਂ ਵੀ ਉੱਧਰ ਪਾਸੇ ਹੀ ਚੱਲਿਆ, ਤੂੰ ਮੇਰੇ ਨਾਲ ਨਾਲ ਆ ਜਾ ਭਾਈ। ਜੀ ਠੀਕ ਆ ਜੀ, ਧੰਨਵਾਦ। ਉਹ ਪਿੰਡ ਦੀਆਂ ਦੋ ਤਿੰਨ ਵਿੰਗੀਆਂ ਟੇਢੀਆਂ ਗਲੀਆਂ ਲੰਘ ਆਏ। ਇੱਕ ਵੱਡੇ ਸਾਰੇ ਲੋਹੇ ਦੇ ਗੇਟ ਨੂੰ ਹੱਥ ਮਾਰ ਉਸ ਬੰਦੇ ਨੇ ਆਵਾਜ਼ ਦਿੱਤੀ, ਉਹ ਭਾਈ ਵੀਰ ਸਿਆਂ, ਆ ਭਾਈ ਤੁਹਾਡੇ ਘਰ ਦਾ ਪਤਾ ਪੁੱਛਦਾ ਸੀ ਭਾਈ। ਇੰਨਾ ਆਖ ਉਹ ਪੱਠਿਆਂ ਦੀ ਪੰਡ ਚੁੱਕਣ ਵਾਲਾ ਬੰਦਾ ਆਪਣੇ ਰਾਹੇ ਪੈ ਗਿਆ। ਹਾਂਜੀ ਭਾਈ, ਕਿਹਨੂੰ ਮਿਲਣਾ? ਸਾਹਮਣੇ ਵਾਲੇ ਨੇ ਬਲਜੀਤ ਨੂੰ ਸਵਾਲ ਕੀਤਾ। ਜੀ ਮੈਂ ਸਰਦਾਰ ਬਖਤਾਵਰ ਹੁਣਾਂ ਦੇ ਘਰ ਜਾਣਾ, ਬਲਜੀਤ ਨੇ ਸਹਿਜ ਸੁਭਾਅ ਆਖਿਆ। ਅੱਛਾ ਭਾਈ, ਉਹ ਦੁਆਬੇ ਵਾਲਿਆਂ ਦੇ? ਹਾਂਜੀ, ਉਹਨਾਂ ਦਾ ਘਰ ਤਾਂ ਬਈ ਚੜ੍ਹਦੇ ਬੰਨੇ ਫਿਰਨੀ ਉੱਤੇ ਹੀ ਘਰ ਆ। ਆਜੋ ਭਾਈ ਅੰਦਰ, ਅੰਨ ਪਾਣੀ ਦਾ ਵੇਲਾ ਏ। ਉਸ ਅੱਧਖੜ ਜਿਹੀ ਉਮਰ ਦੇ ਬੰਦੇ ਨੇ ਬਲਜੀਤ ਨੂੰ ਸਤਿਕਾਰ ਦਿੱਤਾ। ਨਾ ਜੀ, ਸ਼ੁਕਰੀਆ ਤੁਹਾਡਾ, ਬਲਜੀਤ ਇੰਨਾ ਆਖ ਉਹਨੇ ਪੈਰੀਂ ਵਾਪਸ ਹੋ ਤੁਰਿਆ। ਵੀਰ ਸਿੰਘ ਉੱਚੀ ਉੱਚੀ ਬੋਲਦਾ ਰਿਹਾ, ਬਾਈ ਸਿਆਂ, ਪਹਿਲਾਂ ਸੱਜੀ ਤੇ ਫਿਰ ਖੱਬੀ ਤੇ ਫਿਰ ਸੱਜੀ ਗਲੀ ਮੁੜ ਕੇ ਫਿਰਨੀ ਉੱਤੇ ਘਰ ਆ ਉਹਨਾਂ ਦਾ। ਬਲਜੀਤ ਤੇਜ਼ ਰਫ਼ਤਾਰ ਨਾਲ ਉਹਨਾਂ ਗਲੀਆਂ ਚੋਂ ਹੁੰਦਾ ਹੋਇਆ ਫਿਰਨੀ ਉੱਤੇ ਆ ਪਹੁੰਚਿਆ। ਉੱਥੇ ਤਿੰਨ ਚਾਰ ਜਵਾਕ ਗਲੀ ਵਿੱਚ ਖੇਡ ਰਹੇ ਸਨ ਤੇ ਬਲਜੀਤ ਨੇ ਉਹਨਾਂ ਨੂੰ ਪੁੱਛਿਆ, ਬਾਬੇ ਬਖਤਾਵਰ ਹੋਰਾਂ ਦਾ ਘਰ ਪਤਾ ਤੁਹਾਨੂੰ? ਦੁਆਬੀਆਂ ਦਾ? ਹਾਂ ਹਾਂ, ਦੁਆਬੀਆਂ ਦਾ। ਆ ਫਾਟਕ ਦੇ ਨਾਲ ਵਾਲਾ ਉਹਨਾਂ ਦਾ ਹੀ ਤਾਂ ਹੈ। ਬਲਜੀਤ ਫਾਟਕ ਦੇ ਕੋਲ ਪਹੁੰਚਿਆ। ਇੱਥੇ ਹੀ ਉਹਨੂੰ ਸ਼ੁਰੂ ਵਿੱਚ ਉਹ ਪੱਠਿਆਂ ਦੀ ਪੰਡ ਚੁੱਕਣ ਵਾਲਾ ਬੰਦਾ ਮਿਲਿਆ ਸੀ। ਉਸ ਮਨ ਹੀ ਮਨ ਸੋਚਿਆ, ਕਿੰਨੀ ਭਾਰੀ ਗਲਤੀ ਕੀਤੀ ਜੋ ਬਜ਼ੁਰਗ ਬਾਬੇ ਦਾ ਨਾਮ ਲੈ ਕੇ, ਵੀਰੇ ਦਾ ਨਾਮ ਲੈ ਕੇ ਪਤਾ ਪੁੱਛਿਆ।
ਕਿੰਨਾ ਸਮਾਂ ਵੀ ਬਰਬਾਦ ਹੋਇਆ। ਖੈਰ, ਉਹ ਕੋਲ ਨੂੰ ਗਿਆ। ਫਾਟਕ ਦਾ ਇੱਕ ਦਰਵਾਜ਼ਾ ਅੱਧਾ ਕੁ ਖੁੱਲ੍ਹਾ ਹੀ ਪਿਆ ਸੀ। ਉਸਨੇ ਅੰਦਰ ਵਿਹੜੇ ਵਿੱਚ ਝਾਕਿਆ, ਪਰ ਉਸ ਨੂੰ ਕੋਈ ਵੀ ਨਜ਼ਰ ਨਾ ਪਿਆ। ਪਰ ਪੱਕੀ ਖੁਰਲੀ ਉੱਤੇ ਬੰਨ੍ਹੇ ਬਲਦ ਨੇ ਉਸ ਨੂੰ ਪਹਿਚਾਣ ਲਏ। ਉਹ ਅੰਦਰ ਵਿਹੜੇ ਵਿੱਚ ਲੰਘ ਗਿਆ ਤੇ ਅੱਗੇ ਨਾਲ ਹੀ ਦੂਜੇ ਪਾਸੇ ਦੀ ਖੁਰਲੀ ਉੱਤੇ ਦੋ ਮੱਝਾਂ ਤੇ ਦੋ ਕੱਟਾਂ ਬੰਨ੍ਹੀਆਂ ਹੋਈਆਂ ਸਨ। ਨਾਲ ਹੀ ਟੋਕੇ ਦੀ ਮਸ਼ੀਨ ਸੀ। ਵਿਹੜਾ ਵੀ ਬਹੁਤ ਸਾਫ਼-ਸੁਥਰਾ ਸੀ। ਲੱਕੜ, ਬਾਲਣ, ਹਰ ਇੱਕ ਚੀਜ਼ ਬਹੁਤ ਸਲੀਕੇ ਨਾਲ ਰੱਖੀ ਹੋਈ ਸੀ। ਖੱਬੇ ਹੱਥ ਡੰਗਰਾਂ ਵਾਲਾ ਕੋਠਾ ਸੀ ਤੇ ਸਾਹਮਣੇ ਰਿਹਾਇਸ਼ ਦੇ ਤਿੰਨ ਥੰਮ੍ਹਾਂ ਵਾਲੇ ਬਰਾਂਡੇ ਦੇ ਦੋ ਬੂਹੇ ਖੁੱਲ੍ਹਦੇ ਸਨ। ਬਰਾਂਡੇ ਦੇ ਦੋਵੇਂ ਪਾਸੇ ਦੋ ਕਮਰਿਆਂ ਦੇ ਬੂਹੇ ਸਨ, ਜਿਨ੍ਹਾਂ ਵਿੱਚੋਂ ਖੱਬੇ ਪਾਸੇ ਇੱਕ ਰਸੋਈ ਤੇ ਸੱਜੇ ਪਾਸੇ ਬੈਠਕ ਸੀ। ਘਰ ਦੇ ਚਾਰ ਜੀਆਂ ਵਿੱਚੋਂ ਤਿੰਨਾਂ ਨਾਲ ਤਾਂ ਬਲਜੀਤ ਦੀ ਚੰਗੀ ਵਾਕਫ਼ੀ ਤੇ ਮਿੱਤਰਤਾ ਸੀ, ਪਰ ਉਹਨਾਂ ਦੇ ਬਿਰਧ ਬਾਬਾ ਜੀ ਨੂੰ ਉਹ ਨਾ ਕਦੇ ਪਹਿਲਾਂ ਮਿਲਿਆ ਸੀ, ਨਾ ਕਦੇ ਉਸ ਨੂੰ ਦੇਖਿਆ ਸੀ। ਜਦੋਂ ਬਲਜੀਤ ਬਰਾਂਡੇ ਦੇ ਨੇੜੇ ਗਿਆ ਤਾਂ ਇੱਕਦਮ ਠਠੰਬਰ ਗਿਆ। ਸਾਹਮਣੇ ਇੱਕ ਨੌਜਵਾਨ ਲੜਕੀ ਅੰਦਰੋਂ ਬਾਹਰ ਆਈ। ਗੋਰਾ ਚਿੱਟਾ ਰੰਗ, ਸਰੂਹ ਜਿਹਾ ਕੱਦ, ਨੀਲੀਆਂ ਅੱਖਾਂ, ਉਹਦੇ ਲੰਮੇ ਕਾਲੇ ਵਾਲ ਸਾਵਣ ਦੀਆਂ ਘਟਾਵਾਂ ਵਾਂਗ ਖਿੱਲਰੇ ਹੋਏ ਸਨ ਤੇ ਉਹਦੀ ਪਿੱਠ ਵਾਲਾਂ ਨਾਲ ਢਕੀ ਹੋਈ ਸੀ। ਲੜਕੀ ਦੇ ਹੱਥ ਵਿੱਚ ਜਗਦੀ ਮੋਮਬੱਤੀ ਸੀ ਤੇ ਉਸਨੇ ਹੱਥ ਅਗਾਂਹ ਕਰਕੇ ਹਵਾ ਦੇ ਬੁੱਲੇ ਤੋਂ ਲਾਟ ਵੱਜੀ ਹੋਈ ਹੋਣ ਕਾਰਨ ਮੋਮਬੱਤੀ ਦੀ ਰੌਸ਼ਨੀ ਉਸ ਕੁੜੀ ਦੇ ਮੂੰਹ ਉੱਤੇ ਪੈ ਰਹੀ ਸੀ। ਮੋਮਬੱਤੀ ਦੇ ਬੰਨ੍ਹਵੇਂ ਚਾਨਣ ਨਾਲ ਉਸ ਦਾ ਮੁਖੜਾ ਪੁੰਨਿਆਂ ਦੇ ਚੰਦ ਵਾਂਗ ਚਮਕ ਰਿਹਾ ਸੀ। ਦਮਕ ਮਾਰਦਾ ਕਹਿਰ ਦਾ ਰੂਪ ਬਲਜੀਤ ਨੂੰ ਕਾਂਬਾ ਜਿਹਾ ਚੜ੍ਹਿਆ। ਉਹ ਸੋਚਿਆ, ਸ਼ਾਇਦ ਮੈਂ ਗਲਤ ਘਰ ਵਿੱਚ ਆ ਗਿਆ, ਪਰ ਪਸ਼ੂ ਤਾਂ ਜਾਣੇ ਪਹਿਚਾਣੇ ਸੀ। ਉਸਨੇ ਭਰ ਜਵਾਨੀ ਵਿੱਚ ਇੰਨਾ ਰੂਪ ਜਾਂ ਤਾਂ ਪਹਿਲੀ ਵਾਰ ਵੀਰੇ ਉੱਤੇ ਦੇਖਿਆ ਸੀ ਜਾਂ ਇਸ ਕੁੜੀ ਉੱਤੇ। ਆਪਣਾ ਆਪ ਮਸਾਂ ਸੰਭਾਲਿਆ ਬਲਜੀਤ ਨੇ। ਬਲਜੀਤ ਨੇ ਹਕਲਾਉਂਦੀ ਆਵਾਜ਼ ਵਿੱਚ ਉਸ ਕੁੜੀ ਨੂੰ ਆਖਿਆ, ਮੈਂ ਬਾਬੇ ਬਖਤਾਵਰ ਹੋਰਾਂ ਦੇ ਘਰ ਜਾਣਾ। ਕੁੜੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਸੱਜੇ ਪਾਸੇ ਵਾਲੀ ਬੈਠਕ ਵੱਲ ਇਸ਼ਾਰਾ ਕੀਤਾ ਤੇ ਆਪ ਖੱਬੇ ਹੱਥ ਰਸੋਈ ਵੱਲ ਨੂੰ ਹੋ ਤੁਰੀ। ਰਸੋਈ ਵਿੱਚ ਅਚਾਨਕ ਭਾਂਡਿਆਂ ਦਾ ਖੜਾਕ ਹੋਇਆ। ਸ਼ਾਇਦ ਉਹ ਕੁੜੀ ਕੁਝ ਭਾਂਡਿਆਂ ਨਾਲ ਟਕਰਾ ਗਈ ਸੀ। ਕੁੜੀ ਦੇ ਰੂਪ ਦਾ ਕੀ ਲਿਆ ਬਲਜੀਤ ਕੁਝ ਚਿਰ ਤਾਂ ਉੱਥੇ ਹੀ ਖਲੋਤਾ ਰਿਹਾ। ਮਗਰੋਂ ਬੈਠਕ ਵੱਲ ਨੂੰ ਹੋ ਤੁਰਿਆ, ਜਿੱਥੇ ਇੱਕ ਲਾਲਟਨ ਦੀ ਨਿੰਮੀ ਨਿੰਮੀ ਰੌਸ਼ਨੀ ਦੀ ਲੋਅ ਸੀ। ਉੱਥੇ ਇੱਕ ਪ੍ਰਭਾਵਸ਼ਾਲੀ ਬਜ਼ੁਰਗ ਉੱਚੇ ਜਿਹੇ ਸਿਰਹਾਣੇ ਉੱਤੇ ਸਿਰ ਰੱਖ ਪਲੰਘ ਉੱਤੇ ਪਿਆ ਸੀ। ਪਲੰਘ ਦੇ ਸਾਹਮਣੇ ਚਾਰ ਕੁਰਸੀਆਂ ਪਈਆਂ ਸਨ ਤੇ ਇੱਕ ਪਾਸੇ ਪਲੰਘ ਦੇ ਨਾਲ ਅਲਮਾਰੀ ਵਿੱਚ ਬਹੁਤ ਸਾਰੀਆਂ ਛੋਟੀਆਂ-ਮੋਟੀਆਂ ਕਿਤਾਬਾਂ ਪਈਆਂ ਸਨ, ਜਿਨ੍ਹਾਂ ਨੂੰ ਦੇਖ ਕੇ ਇੰਜ ਪ੍ਰਤੀਤ ਹੁੰਦਾ ਸੀ ਜਿਵੇਂ ਇਹ ਬਹੁਤ ਪੜ੍ਹਿਆ ਲਿਖਿਆ ਪਰਿਵਾਰ ਹੋਵੇ। ਬਲਜੀਤ ਨੇ ਧੜਕਦੇ ਦਿਲ ਨਾਲ ਅੰਦਰ ਪੈਰ ਪਾਇਆ ਤੇ ਹੌਲੀ ਜਿਹੀ ਸਤਿ ਸ਼੍ਰੀ ਅਕਾਲ ਬੁਲਾਈ, ਪਰ ਅੱਗੋਂ ਕੋਈ ਜਵਾਬ ਨਾ ਆਇਆ। ਸ਼ਾਇਦ ਬਾਬਾ ਜੀ ਦੀ ਗਹਿਰੀ ਨੀਂਦ ਵਿੱਚ ਅੱਖ ਲੱਗੀ ਹੋਈ ਸੀ। ਬਲਜੀਤ ਡਾਵਾਂ-ਡੋਲ ਜਿਹਾ ਹੋ ਹੌਲੀ ਜਿਹੀ ਕੁਰਸੀ ਉੱਤੇ ਬਹਿ ਗਿਆ। ਮਨ ਹੀ ਮਨ ਸੋਚਣ ਲੱਗਾ ਕਿ ਬਾਕੀ ਸਭ ਤਾਂ ਠੀਕ ਆ, ਇਹ ਵੀਰੇ ਦੀ ਇਨ-ਬਿਨ ਸ਼ਗਨ ਵਾਲੀ ਇੰਨੀ ਸੋਹਣੀ ਸੁਨੱਖੀ ਕੁੜੀ, ਕੌਣ? ਜਾਂ ਤਾਂ ਇਹਦੀ ਭੈਣ ਆ। ਪਰ ਵੀਰੇ ਨੇ ਫਿਰ ਆਪਣੀਆਂ ਦੋ ਭੈਣਾਂ ਬਾਰੇ ਹੀ ਕਿਉਂ ਦੱਸਿਆ? ਨਹੀਂ ਨਹੀਂ, ਵੀਰਾ ਮੈਨੂੰ ਕਦੇ ਝੂਠ ਨਹੀਂ ਬੋਲ ਸਕਦਾ। ਉਹ ਤਾਂ ਮੈਨੂੰ ਇੰਨਾ ਵਾਰ-ਵਾਰ ਘਰ ਆਉਣ ਲਈ ਆਖਦੇ ਸੀ। ਜੇ ਕੁਝ ਲੁਕਾਉਣਾ ਹੁੰਦਾ ਤਾਂ ਕਦੇ ਘਰ ਨਾ ਸੱਦਦੇ। ਹੋ ਸਕਦਾ ਇਹ ਕੁੜੀ ਕਿਸੇ ਮਾਮੇ ਫੁੱਫੜ ਦੀ ਧੀ ਹੋਵੇ, ਕਿਸੇ ਰਿਸ਼ਤੇਦਾਰੀ ਵਿੱਚੋਂ ਇਹਨਾਂ ਘਰ ਰਹਿਣ ਆਈ ਹੋਵੇ। ਇੰਨਾ ਹੁਸਨ ਤਾਂ ਬਲਜੀਤ ਨੇ ਕਦੇ ਕਿਸੇ ਤਸਵੀਰ ਜਾਂ ਮੂਰਤ ਵਿੱਚ ਵੀ ਨਹੀਂ ਦੇਖਿਆ ਸੀ। ਉਸ ਬਾਰੇ ਸੋਚ-ਸੋਚ ਉਸ ਦੀ ਹਾਲਤ ਖਰਾਬ ਹੋ ਰਹੀ ਸੀ। ਉਸਨੇ ਸੋਚਿਆ, ਵੀਰਾ, ਰਾਜੀ ਤੇ ਮਿੱਤੋ ਕਿਧਰੇ ਵੀ ਨਹੀਂ ਦਿਸਦੇ, ਸ਼ਾਇਦ ਗਲਤ ਘਰ ਵਿੱਚ ਆ ਗਿਆ। ਪਰ ਰੇਹੜੀ ਬਲਦਾਂ ਦੀ ਪਹਿਚਾਣ ਉਸਨੂੰ ਫਿਰ ਘਰ ਦਾ ਪਤਾ ਸਹੀ ਹੋਣ ਉੱਤੇ ਮੋੜ ਲੈ ਆਉਂਦੀ। ਉਸਨੂੰ ਬੈਠੇ ਨੂੰ ਕੁਝ ਕੁ ਪਲ ਹੀ ਹੋਏ ਸਨ ਤੇ ਉਸਦੇ ਕੰਨਾਂ ਵਿੱਚ ਰਾਜੀ ਅਤੇ ਮਿੱਤੋ ਦੀ ਆਵਾਜ਼ ਪਈ। ਰਾਜੀ ਅਤੇ ਮਿੱਤੋ ਆਪਸ ਵਿੱਚ ਖਿੜਖਿੜ ਹੱਸਦੀਆਂ ਆ ਰਹੀਆਂ ਸਨ। ਰਾਜੀ ਨੇ ਮਿੱਤੋ ਨੂੰ ਕਿਹਾ, ਮਿੱਤੋ, ਬਲਜੀਤ ਬਈ ਆਇਆ ਸੀ ਨਾ, ਪਤਾ ਨਹੀਂ ਕਿੱਧਰ ਨੂੰ ਗਿਆ। ਇੰਨੀ ਗੱਲ ਸੁਣ ਬਲਜੀਤ ਦੇ ਸਾਹ ਵਿੱਚ ਸਾਹ ਆਇਆ ਤੇ ਉਹ ਹੌਸਲਾ ਜਿਹਾ ਕਰ ਬੈਠਕ ਚੋਂ ਬਾਹਰ ਬਰਾਂਡੇ ਵਿੱਚ ਆ ਗਿਆ। ਰਾਜੀ ਅਤੇ ਮਿੱਤੋ ਦੋਵੇਂ ਬਲਜੀਤ ਨੂੰ ਚਿੰਬੜ ਗਈਆਂ ਤੇ ਦੋਵਾਂ ਨੇ ਸਤਿ ਸ਼੍ਰੀ ਅਕਾਲ ਬੁਲਾਈ। ਬਲਜੀਤ ਨੇ ਦੋਵਾਂ ਨੂੰ ਪਿਆਰ ਦਿੰਦਿਆਂ ਪੁੱਛਿਆ, ਤੁਸੀਂ ਕਿੱਥੋਂ ਆਈਆਂ ਹੋ ਦੋਵੇਂ ਜਣੀਆਂ? ਉਹਨਾਂ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਵੀਰਾ ਆ ਗਿਆ ਤੇ ਬਲਜੀਤ ਦਾ ਹੱਥ ਫੜ ਕੇ ਆਖਣ ਲੱਗਿਆ, ਤੂੰ ਕਿੱਥੇ ਚਲਿਆ ਗਿਆ ਸੀ ਬਲਜੀਤ? ਸ਼ੁਕਰ ਆ ਤੂੰ ਆ ਗਿਆ। ਜਾਂਦਾ ਹੋਇਆ ਦੱਸ ਕੇ ਮਿਲ ਕੇ ਤਾਂ ਜਾਂਦਾ। ਸਾਰੇ ਗੱਲਾਂ ਕਰਦੇ ਕਰਦੇ ਕਮਰੇ ਅੰਦਰ ਜਾ ਵੜੇ। ਰਾਜੀ ਅਤੇ ਮਿੰਤੋ ਨੇ ਬਲਜੀਤ ਨਾਲ ਬਹੁਤ ਰੋਸੀ ਰਸਵਾਈਆਂ ਕੀਤੀਆਂ ਤੇ ਬਹੁਤ ਉਲਾਮੇ ਦਿੱਤੇ। ਬਲਜੀਤ ਨੂੰ ਸਫਾਈ ਦੇਣ ਦਾ ਕੋਈ ਮੌਕਾ ਨਾ ਮਿਲਿਆ। ਉਸ ਦਾ ਦਿਲ ਤੇ ਦਿਮਾਗ ਤਾਂ ਉਸ ਸੋਹਣੀ ਸੁਨੱਖੀ ਮੁਟਿਆਰ ਦੇ ਗੋਰਖ ਧੰਦੇ ਵਿੱਚ ਫਸਿਆ ਪਿਆ ਸੀ। ਬਾਰ-ਬਾਰ ਉਸ ਦੀਆਂ ਨਜ਼ਰਾਂ ਬੂਹੇ ਵੱਲ ਜਾ ਰਹੀਆਂ ਸਨ ਕਿ ਕਿੱਧਰੋਂ ਉਹਦੀ ਇੱਕ ਝਲਕੀ ਨਜ਼ਰ ਪੈ ਜਾਵੇ। ਆਪਣੀ ਸਫਾਈ ਵਿੱਚ ਬਲਜੀਤ ਨੇ ਇੰਨਾ ਹੀ ਕਿਹਾ ਕਿ 2 ਦਿਨ ਤਾਂ ਉਸ ਨੂੰ ਤਾਪ ਚੜ੍ਹਦਾ ਰਿਹਾ, ਮਗਰੋਂ ਕਿਸੇ ਜ਼ਰੂਰੀ ਕੰਮ ਨਾਨਕੇ ਜਾਣਾ ਪੈ ਗਿਆ, ਜਿੱਥੇ ਉਸ ਨੂੰ ਹਫ਼ਤਾ ਲੱਗਣਾ ਸੀ, ਪਰ ਫਿਰ ਵੀ ਉਹ ਪਹਿਲਾਂ ਹੀ ਆ ਗਿਆ ਪਿੰਡ। ਮਿੱਤੋ ਨੇ ਹੱਸਦੀ ਹੋਈ ਨੇ ਕਿਹਾ, ਅਸੀਂ ਤਾਂ ਤੁਹਾਨੂੰ ਖੇਤ ਵਿੱਚ ਪਹਿਲਾਂ ਹੀ ਦੇਖ ਲਿਆ ਸੀ। ਅਸੀਂ ਉੱਥੇ ਹੀ ਲੰਮੀਆਂ ਪੈ ਗਈਆਂ। ਕਿਉਂ ਜੋ ਤੁਸੀਂ ਸਾਨੂੰ ਹੀ ਉੱਥੇ ਪੁੱਛ ਪਤਾ ਕਰ ਫਿਰ ਸਾਡੇ ਘਰ ਨਹੀਂ ਸੀ ਆਉਣਾ। ਅੱਛਾ ਜੀ, ਜੇ ਮੈਂ ਘਰ ਪਿੱਛੇ ਮੁੜ ਜਾਂਦਾ ਫਿਰ? ਤੁਸੀਂ ਤਾਂ ਭੈਣੇ ਬਹੁਤ ਚਲਾਕ ਨਿਕਲੀਆਂ ਫਿਰ। ਮੈਨੂੰ ਤਾਂ ਲੱਗਿਆ ਸੀ ਤੁਸੀਂ ਬਹੁਤ ਸਾਊ ਕੁੜੀਆਂ ਹੋ। ਬਲਜੀਤ ਨੇ ਵੀ ਮਜ਼ਾਕ ਕੀਤਾ। ਫਿਰ ਵੀਰੇ ਅਸੀਂ ਤੁਹਾਨੂੰ ਪੱਠਿਆਂ 'ਚੋਂ ਨਿਕਲ ਰੋਕ ਲੈਣਾ ਸੀ। ਬਲਜੀਤ ਦਾ ਉਹਨਾਂ ਦੇ ਘਰ ਆ ਕੇ ਬਹੁਤ ਦਿਲ ਲੱਗਿਆ। ਬਹੁਤ ਪਿਆਰ ਤੇ ਅਨਪਤ ਨਾਲ ਸਭ ਨੇ ਬਲਜੀਤ ਦਾ ਮਨ ਮੋਹ ਲਿਆ ਸੀ। ਪਰ ਦੂਜੇ ਪਾਸੇ ਉਹ ਉਸੇ ਸੋਹਣੀ ਕੁੜੀ ਨੂੰ ਦੁਬਾਰਾ ਦੇਖਣ ਦੇ ਚੱਕਰਵਿਊ ਵਿੱਚ ਫਸਿਆ ਹੋਇਆ ਸੀ। ਸੋਚ ਰਿਹਾ ਸੀ ਕਿ ਉਸ ਮੁਟਿਆਰ ਨੇ ਮੈਨੂੰ ਬੁਲਾਇਆ ਕਿਉਂ ਨਹੀਂ। ਭਾਵੇਂ ਵੀਰੇ ਦੀ ਰਿਸ਼ਤੇਦਾਰ ਹੀ ਸਹੀ, ਪਰ ਕੁਝ ਤਾਂ ਬੋਲਦੀ, ਸਿਰਫ ਇਸ਼ਾਰਾ ਹੀ ਕਿਉਂ ਕਰ ਗਈ? ਕਿਤੇ ਗੂੰਗੀ ਤਾਂ ਨਹੀਂ?
ਬਲਜੀਤ ਉੱਪੜ ਛੋਹਾ ਜਿਹਾ ਹੋ ਕੇ ਬੈਠਿਆ ਸੀ। ਹਲੇ ਵੀ ਆਪਣੇ ਉੱਡਦੇ ਮਨ ਨੂੰ ਡੋਰ ਨਹੀਂ ਪਾ ਸਕਿਆ ਸੀ। ਉਸਦੀ ਪੂਰੀ ਚੇਤਨਾ ਉਸ ਸੋਹਣੀ ਮੁਟਿਆਰ ਬਾਰੇ ਗੁੱਥੀ ਸੁਲਝਾਉਣ ਵਿੱਚ ਲੱਗੀ ਹੋਈ ਸੀ। ਵੀਰੇ ਨੇ ਬਲਜੀਤ ਦੀ ਬੇਚੈਨੀ ਭਾਂਪ ਕੇ ਰਾਜ਼ੀ ਅਤੇ ਮਿੱਤੋ ਨੂੰ ਕਿਹਾ, ਕੁੜੀਓ, ਤੁਸੀਂ ਚਾਹ ਰੋਟੀ ਦਾ ਆਹਰ ਕਰੋ, ਇੱਥੇ ਹੀ ਬਹਿ ਗਈਆਂ ਹੋ। ਹਾਂ, ਸਬਜ਼ੀ ਦਾਲ ਬਣੀ ਪਈ ਆ, ਬਸ ਫੁਲਕਾ ਲਾ ਲੈਂਦੇ ਹਾਂ, ਰਾਜੀ ਨੇ ਜਵਾਬ ਦਿੱਤਾ। ਹੁਣ ਕਮਰੇ ਵਿੱਚ ਬਲਜੀਤ ਅਤੇ ਵੀਰਾ ਦੋਵੇਂ ਸਨ। ਵੀਰੇ ਨੇ ਬਲਜੀਤ ਨੂੰ ਪੁੱਛਿਆ, ਤੂੰ ਬਲਜੀਤ ਦੱਸ ਕੇ ਵੀ ਨਹੀਂ ਗਿਆ, ਇਹੋ ਜਿਹਾ ਕਿਹੜਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਸੀ ਤੈਨੂੰ? ਬਸ ਯਾਰਾ, ਮੈਂ ਵੀ ਮਜਬੂਰੀ ਵੱਸ ਹੀ ਗਿਆ ਸੀ। ਬੀਬੀ ਚਾਹੁੰਦੀ ਆ ਕਿ ਛੇਤੀ ਹੁਣ ਮੇਰਾ ਵਿਆਹ ਹੋ ਜਾਵੇ ਤੇ ਰਿਸ਼ਤੇਦਾਰ ਵੀ ਫੇਰ ਨਾਲ ਜ਼ੋਰ ਪਾਉਂਦੇ ਆ, ਇਸ ਲਈ ਨਾਨਕੇ ਪਿੰਡ ਕੁੜੀ ਪਸੰਦ ਕਰਨ ਗਿਆ ਸੀ। ਬਲਜੀਤ ਨੇ ਹੌਂਕਾ ਜਿਹਾ ਭਰਿਆ। ਅੱਛਾ, ਫਿਰ ਕੁੜੀ ਪਸੰਦ ਆ ਗਈ? ਵੀਰੇ ਨੇ ਵਿਚਾਲੇ ਟੋਕਿਆ। ਹਾਂ, ਕੁੜੀ ਤਾਂ ਸੁਨੱਖੀ ਸੀ, ਪਰ ਮੇਰੇ ਪਸੰਦ ਨਹੀਂ ਆਈ। ਉਹਦੇ ਖਿਆਲ ਤੇ ਮੇਰੇ ਵਿਚਾਰ ਨਹੀਂ ਮਿਲੇ ਆਪਸ 'ਚ ਬਹੁਤੇ। ਉੱਚੇ ਘਰਾਣੇ 'ਚੋਂ ਆ, ਪਰ ਬੇਬੇ ਕਹਿੰਦੀ ਆ ਮੈਂ ਆਪੇ ਦੇਖ ਲੂੰ ਉਹਨੂੰ, ਮੈਨੂੰ ਹਾਂ ਕਰਨ ਨੂੰ ਆਖਦੀ ਆ। ਮੈਂ ਬੇਬੇ ਦਾ ਦਿਲ ਵੀ ਨਹੀਂ ਦੁਖਾਉਣਾ ਚਾਹੁੰਦਾ, ਸਾਰੀ ਉਮਰ ਬੇਬੇ ਨੇ ਦੁੱਖ ਭੋਗੇ ਨੇ। ਗੱਲ ਸਿਰੇ ਲਾਉਂਦੇ ਹੋਏ ਬਲਜੀਤ ਦਾ ਮੂੰਹ ਉਤਰ ਗਿਆ। ਕੋਈ ਨਾ ਬਲਜੀਤ, ਤੂੰ ਫਿਕਰ ਨਾ ਕਰ, ਅਸੀਂ ਬਾਬਾ ਜੀ ਨਾਲ ਗੱਲ ਕਰਾਂਗੇ, ਕੋਈ ਨਾ ਕੋਈ ਸੋਲਿਊਸ਼ਨ ਜ਼ਰੂਰ ਨਿਕਲ ਆਉਣਾ ਏ। ਵੀਰੇ ਨੂੰ ਕਿਤਾਬੀ ਬੋਲੀ ਬੋਲਦਿਆਂ ਦੇਖ ਬਲਜੀਤ ਨੂੰ ਬਹੁਤ ਹੈਰਾਨੀ ਹੋਈ। ਕੁਝ ਦੇਰ ਦੋਵੇਂ ਚੁੱਪ ਰਹੇ, ਫਿਰ ਬਲਜੀਤ ਨੇ ਕਿਹਾ, ਮੇਰੀ ਇੱਕ ਉਲਝਣ ਤਾਂ ਸੁਲਝਾ ਦੇ ਭਾਈ। ਹਾਂ ਦੱਸ, ਤੁਹਾਡੇ ਘਰ ਕੋਈ ਪ੍ਰਾਹੁਣੀ ਆਈ ਹੋਈ ਆ? ਨਾ, ਕੋਈ ਵੀ ਨਹੀਂ, ਵੀਰੇ ਨੇ ਕਿਹਾ। ਜਦੋਂ ਮੈਂ ਸ਼ਾਮ ਨੂੰ ਘਰ ਆਇਆ ਤਾਂ ਇੱਕ ਸੋਹਣੀ ਨੌਜਵਾਨ ਮੁਟਿਆਰ ਦਿਖੀ ਸੀ, ਪਰ ਬੋਲੀ ਕੁਝ ਨਹੀਂ। ਤੂੰ ਦੱਸਦਾ ਸੀ ਤੁਸੀਂ ਘਰ 'ਚ ਚਾਰ ਜੀਅ ਹੋ, ਫਿਰ ਉਹ ਕੌਣ ਸੀ? ਉਹ ਹਾਂ, ਉਹ ਮਿੱਤੋ ਹੁਣਾਂ ਦੀ ਵੱਡੀ ਭੈਣ ਸੀ। ਬਲਜੀਤ ਨੇ ਸੋਚਿਆ ਕਿਤੇ ਇਹ ਕੁੜੀਆਂ ਅੱਡੋ ਅੱਡ ਮਾਵਾਂ ਦੀ ਔਲਾਦ ਨਾ ਹੋਣ। ਆਪਣੀ ਉਲਝਣ ਨੂੰ ਸੁਲਝਾਉਣ ਲਈ ਬਲਜੀਤ ਨੇ ਫਿਰ ਪੁੱਛਿਆ, ਮੈਂ ਸਮਝਿਆ ਨਹੀਂ ਵੀਰੇ ਬਾਈ। ਬਲਜੀਤ ਬਾਈ, ਇਹ ਵੀ ਬੁਝਾਰਤ ਜਾਂ ਗੋਰਖ ਧੰਦਾ ਏ, ਜਿਸ ਨੂੰ ਸਮਝਾਉਣ ਲਈ ਅਸੀਂ ਤੈਨੂੰ ਰੋਜ਼-ਰੋਜ਼ ਘਰ ਬੁਲਾਉਂਦੇ ਸੀ। ਪਰ ਇਹ ਸਾਰੀ ਗੱਲ ਤੈਨੂੰ ਬਾਬਾ ਜੀ ਸਮਝਾਉਣਗੇ, ਤੂੰ ਚਿੰਤਾ ਨਾ ਕਰ। ਬਾਬਾ ਜੀ ਨੂੰ ਮਿਲਿਆ ਤੂੰ? ਵੀਰੇ ਨੇ ਕਿਹਾ। ਨਹੀਂ, ਜਦੋਂ ਮੈਂ ਅੰਦਰ ਗਿਆ ਸੀ ਤਾਂ ਉਹ ਸੁੱਤੇ ਪਏ ਸਨ। ਰਾਜੀ, ਵੀਰੇ ਨੇ ਆਵਾਜ਼ ਮਾਰੀ, ਰਾਜੀ ਅੰਦਰ ਆਈਂ। ਤਾਂ ਉਸਨੇ ਕਿਹਾ, ਦੇਖ ਬਾਬਾ ਜੀ ਉੱਠੇ ਕਿ ਸੁੱਤੇ ਨੇ? ਬਾਬਾ ਜੀ ਉੱਠ ਗਏ ਨੇ, ਉਹਨਾਂ ਨੂੰ ਚਾਹ ਦੇ ਕੇ ਆਈ ਹਾਂ, ਨਾਲੇ ਉਹਨਾਂ ਨੇ ਤੁਹਾਨੂੰ ਆਪਣੇ ਕੋਲ ਬੁਲਾਇਆ ਏ। ਰਾਜੀ ਸਾਰੀਆਂ ਗੱਲਾਂ ਬੋਲ ਗਈ। ਰਾਜੀ, ਚਾਹ ਸਾਨੂੰ ਵੀ ਪਿਆ ਦੇ। ਹਾਂ ਵੀਰੇ, ਮੈਂ ਹੁਣੇ ਲੈ ਕੇ ਆਈ, ਤੁਸੀਂ ਬਾਬਾ ਜੀ ਵਾਲੀ ਬੈਠਕ ਕੋਲ ਨੂੰ ਚੱਲੋ। ਤੂੰ ਲੈ ਜਾ ਬਲਜੀਤ ਨੂੰ, ਮੈਂ ਕੱਪੜੇ ਬਦਲ ਕੇ ਆਇਆ ਹੁਣੇ। ਰਾਜੀ ਬਲਜੀਤ ਨੂੰ ਬਾਬਾ ਜੀ ਦੀ ਬੈਠਕ ਵਿੱਚ ਲੈ ਜਾਂਦੀ ਆ। ਬਾਬਾ ਜੀ ਰਾਜੀ ਨੂੰ ਬਲਜੀਤ ਲਈ ਚਾਹ ਲਿਆਉਣ ਨੂੰ ਆਖਦੇ ਹਨ। ਆ ਜਾ ਪੁੱਤਰ, ਤੂੰ ਹੀ ਆ ਜਾ ਬਲਜੀਤ ਭਾਈ। ਬਾਬਾ ਜੀ ਨੇ ਬਲਜੀਤ ਨੂੰ ਪਿਆਰ ਦਿੱਤਾ।
ਹਾਂਜੀ, ਬਲਜੀਤ ਬੋਲਿਆ। ਰਾਜੀ ਚਾਹ ਲੈ ਕੇ ਆ ਗਈ ਸੀ। ਬਾਬਾ ਜੀ ਨੇ ਕਿਹਾ, ਠਹਿਰ ਜਾ ਬੇਟਾ, ਮਿੰਤੋ ਤੇ ਵੀਰੇ ਨੂੰ ਵੀ ਆ ਲੈਣ ਦੇ, ਇਕੱਠੇ ਪੀ ਲਵਾਂਗੇ ਚਾਹ। ਬਲਜੀਤ ਨੇ ਮਨ ਹੀ ਮਨ ਸੋਚਿਆ ਕਿ ਕਿੰਨੇ ਪਿਆਰੇ ਬੰਦੇ ਨੇ, ਸਭ ਦਾ ਇੰਨਾ ਸਤਿਕਾਰ ਕਰਦੇ ਨੇ, ਇੰਨੀ ਮਿਠਾਸ ਆ ਇਹਨਾਂ ਦੇ ਬੋਲਾਂ ਵਿੱਚ। ਇੰਨੇ ਨੂੰ ਉਹੀ ਸੋਹਣੀ ਮੁਟਿਆਰ ਅੰਦਰ ਦਾਖਲ ਹੋ ਜਾਂਦੀ ਆ ਤੇ ਰਾਜੀ ਤੇ ਮਿੱਤੋ ਬੈਠਕ ਵਿੱਚੋਂ ਨਿਕਲ ਕੇ ਬਰਾਂਡੇ ਵਿੱਚ ਆ ਬਹਿ ਜਾਂਦੀਆਂ ਹਨ। ਬੈਠੋ ਬੇਟਾ, ਮੇਰੇ ਕੋਲ ਬੈਠੋ, ਬਾਬਾ ਜੀ ਨੇ ਉਸ ਸੋਹਣੀ ਮੁਟਿਆਰ ਨੂੰ ਕਿਹਾ। ਉਸ ਮੁਟਿਆਰ ਦੇ ਦਗ-ਦਗ ਕਰਦੇ ਚਿਹਰੇ ਦੀ ਚਮਕ ਨੇ ਬੈਠਕ ਵਿੱਚ ਰੌਸ਼ਨੀ ਹੀ ਰੌਸ਼ਨੀ ਕਰ ਦਿੱਤੀ ਸੀ। ਬਲਜੀਤ ਨੂੰ ਨਦਾਮਤ ਨੇ ਦਬ ਲਿਆ। ਬਲਜੀਤ ਤੋਂ ਆਪਣਾ ਆਪ ਸੰਭਾਲਿਆ ਨਹੀਂ ਜਾ ਰਿਹਾ ਸੀ। ਉਹ ਸਿਰ ਤੋਂ ਪੈਰਾਂ ਤੱਕ ਕੰਬਿਆ ਤੇ ਉਸ ਨੂੰ ਤਰੇਲੀਆਂ ਆ ਰਹੀਆਂ ਸਨ। ਉਸ ਤੋਂ ਅੱਖਾਂ ਵੀ ਉਤਾਂਹ ਚੁੱਕ ਕੇ ਨਹੀਂ ਵੇਖਿਆ ਜਾ ਰਿਹਾ ਸੀ। ਰਾਜੀ ਬਲਜੀਤ ਦੇ ਕੋਲ ਆਈ ਤਾਂ ਉਸ ਦੇ ਮਨ ਨੂੰ ਕੁਝ ਧਰਵਾਸ ਪਈ। ਬਾਬਾ ਜੀ ਨੇ ਕਿਹਾ, ਬਲਜੀਤ ਬੇਟਾ, ਇੱਕ ਗੱਲ ਪੁੱਛਾਂ? ਪੁੱਛੋ ਬਾਬਾ ਜੀ, ਬਲਜੀਤ ਨੇ ਥਿੜਕਦੀ ਜ਼ੁਬਾਨ ਨਾਲ ਕਿਹਾ। ਉਹ ਆਪਣੀ ਥਿੜਕਦੀ ਜ਼ੁਬਾਨ ਉੱਤੇ ਕੱਚਾ ਜਿਹਾ ਹੋਇਆ ਤੇ ਬਾਬਾ ਜੀ ਨੇ ਆਪਣੀ ਗੱਲ ਸ਼ੁਰੂ ਕੀਤੀ। ਪੁੱਤਰ ਬਲਜੀਤ, ਜਦੋਂ ਧੀਆਂ ਦੇ ਸਿਰ ਤੋਂ ਉਹਨਾਂ ਦੇ ਮਾਂ-ਪਿਓ ਦਾ ਸਹਾਰਾ ਉੱਠ ਜਾਵੇ ਤਾਂ ਉਹਨਾਂ ਨੂੰ ਇਸ ਚੰਦਰੀ ਦੁਨੀਆ ਦੀਆਂ ਕੌੜੀਆਂ ਨਜ਼ਰਾਂ ਤੋਂ ਬਚਣ ਲਈ ਬਹੁਤ ਕੁਝ ਕਰਨਾ ਪੈਂਦਾ ਏ। ਮੇਰਾ ਬੁੱਢੜੇ ਦਾ ਕੀ ਪਤਾ ਕਦੋਂ ਤੁਰ ਜਾਵਾਂ। ਇਹਨਾਂ ਦਾ ਹੁਣ ਤੱਕ ਤਾਂ ਮੈਂ ਓਟ ਆਸਰਾ ਬਣਿਆ ਰਿਹਾ, ਪਰ ਇਹਨਾਂ ਮੂਹਰੇ ਵੀ ਸਾਰੀ ਉਮਰ ਪਈ ਆ। ਕਦੋਂ ਤਾਈਂ ਮੇਰੇ ਆਸਰੇ ਰਹਿਣਗੀਆਂ। ਸੋਚਦਾ ਹੁਣ ਇਹਨਾਂ ਦੇ ਵੀ ਘਰ ਵਸ ਜਾਣ। ਜੀ ਬਾਬਾ ਜੀ, ਮੈਨੂੰ ਦੱਸੋ ਜੀ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਜੀ? ਬਲਜੀਤ ਨੇ ਹੌਸਲਾ ਜਿਹਾ ਕਰ ਜਵਾਬ ਦਿੱਤਾ ਤੇ ਨਾਲੇ ਸੋਚ ਰਿਹਾ ਸੀ ਕਿ ਵੀਰਾ ਕਿਉਂ ਨਹੀਂ ਅੰਦਰ ਆਇਆ ਹੁਣ ਤੱਕ। ਦੇਖ ਪੁੱਤਰ, ਇਹ ਦਲਵੀਰ ਮੇਰਾ ਪੁੱਤ ਹੀ ਨਹੀਂ, ਮੇਰੀ ਧੀ ਵੀ ਆ, ਕਹਿ ਕੇ ਬਾਬੇ ਨੇ ਦਲਵੀਰ ਦੇ ਸਿਰ ਉੱਤੇ ਹੱਥ ਰੱਖਿਆ। ਜਦੋਂ ਦੇ ਇਹਨਾਂ ਦੇ ਪਿਤਾ ਜੀ ਇਸ ਘਰ ਨੂੰ ਛੱਡ ਕੇ ਗਏ ਨੇ, ਇਸ ਨੇ ਪੂਰਾ ਕੰਮ ਸੰਭਾਲਿਆ ਤੇ ਘਰ ਨੂੰ ਕਿਸੇ ਪਾਸਿਓਂ ਵੀ ਢਾਹ ਨਹੀਂ ਲੱਗਣ ਦਿੱਤੀ। ਘਰ ਘਰ ਬਣਿਆ ਰਿਹਾ ਤੇ ਬਾਹਰ ਬਾਹਰ। ਦੀਨ ਦੁਨੀਆ 'ਚ ਰਹਿੰਦਿਆਂ ਸਾਰੇ ਕਾਰ ਵਿਹਾਰ ਪੂਰੇ ਕਰਨੇ ਪੈਂਦੇ ਹਨ ਤੇ ਤੁਹਾਡਾ ਤੇ ਦਲਵੀਰ ਦਾ ਸਾਥ ਕਰੀਬ 6 ਮਹੀਨੇ ਦਾ ਹੋ ਚੁੱਕਿਆ ਏ ਤੇ ਤੁਸੀਂ ਇੱਕ ਦੂਜੇ ਬਾਰੇ ਬਹੁਤ ਕੁਝ ਜਾਣ ਪਹਿਚਾਨ ਵੀ ਲਿਆ ਏ। ਬਾਬਾ ਜੀ ਲਗਾਤਾਰ ਬੋਲੀ ਜਾ ਰਹੇ ਸਨ ਤੇ ਬਲਜੀਤ ਹੈਰਾਨੀ ਦੇ ਖੂਹ ਵਿੱਚ ਧੱਸਦਾ ਜਾ ਰਿਹਾ ਸੀ। ਬਾਬਾ ਜੀ ਬੋਲੇ, ਪੁੱਤਰ ਦਲਵੀਰ ਇੱਕ ਪੜ੍ਹੀ ਲਿਖੀ ਕੁੜੀ ਆ, ਇਹ ਤੈਨੂੰ ਪਸੰਦ ਕਰਦੀ ਆ। ਇਸ ਨੇ ਬਹੁਤ ਸਮਾਂ ਪਹਿਲਾਂ ਹੀ ਤੇਰੇ ਬਾਰੇ ਮੈਨੂੰ ਦੱਸ ਦਿੱਤਾ ਸੀ। ਪੁੱਤਰ, ਮੈਂ ਤੇਰੇ ਦਿਲ ਦੀ ਜਾਣਨਾ ਚਾਹੁੰਦਾ ਸਾਂ। ਜੇ ਤੁਹਾਨੂੰ ਇਸ ਪਵਿੱਤਰ ਬੰਧਨ ਵਿੱਚ ਬੰਨ੍ਹ ਦਿੱਤਾ ਜਾਵੇ ਤਾਂ ਤੁਹਾਨੂੰ ਕੋਈ ਇਤਰਾਜ਼ ਨਹੀਂ?
ਤੁਹਾਡੀ ਆਪਣੀ ਕੀ ਰਾਏ ਆ ਪੁੱਤਰ? ਬਲਜੀਤ ਡੌਰ ਭੌਰ ਜਿਹਾ ਉਹ ਇੱਧਰ-ਉੱਧਰ ਦੇਖਦਾ ਹੋਇਆ ਦਲਵੀਰ ਵੱਲ ਧਿਆਨ ਨਾਲ ਦੇਖ ਸੋਚਣ ਲੱਗਿਆ ਕਿ ਇਹ ਅਸਲੀਅਤ ਵਿੱਚ ਵੀਰਾ ਨਹੀਂ, ਦਲਵੀਰ ਕੌਰ ਹੈ, ਜਿਹੜਾ ਹਰ ਵੇਲੇ ਢਿੱਲੇ ਜਿਹੇ ਕੱਪੜੇ ਪਾ ਸਿਰ ਉੱਤੇ ਪਰਨਾ ਬੰਨ੍ਹੀ ਰੱਖਦਾ ਸੀ। ਉਸਨੇ ਚਾਹ ਵਿੱਚ ਉਂਗਲ ਡੁਬੋ ਉਂਗਲ ਉੱਤੇ ਦੰਦੀ ਵੱਢ ਕੇ ਦੇਖਿਆ, ਕਿਧਰੇ ਉਹ ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ ਸੀ। ਪਰ ਇਹ ਤਾਂ ਸੱਚ ਸੀ ਜਿਸ ਤੋਂ ਉਹ ਅਣਜਾਣ ਸੀ। ਉਸ ਦਾ ਦਿਮਾਗ ਘੁੰਮ ਗਿਆ ਕਿ 5 ਮਹੀਨੇ ਇਕੱਠੇ ਬਿਤਾਉਣ ਮਗਰੋਂ ਵੀ ਉਹ ਉਹਨਾਂ ਮਾਸੂਮ ਅੱਖਾਂ ਪਿੱਛੇ ਪਿਆਰ ਨੂੰ ਸਮਝ ਨਾ ਸਕਿਆ। ਉਸ ਦੇ ਦਿਮਾਗ ਦੀਆਂ ਸੂਝ ਤੰਦਾਂ ਟੁੱਟ-ਟੁੱਟ ਜਾ ਰਹੀਆਂ ਸਨ। ਉਸਨੇ ਬਹੁਤ ਮੁਸ਼ਕਿਲ ਨਾਲ ਉਬਲਦੇ ਦਿਲ ਨੂੰ ਸੰਭਾਲਿਆ, ਮਤ ਕੋਈ ਵਾਧੂ ਘਾਟੂ ਗੱਲ ਮੂੰਹੋਂ ਨਾ ਨਿਕਲ ਜਾਵੇ, ਹਫਲਾਏ ਹੋਏ ਤੋਂ ਕੋਈ ਗਲਤੀ ਨਾ ਹੋ ਜਾਵੇ। ਬਲਜੀਤ ਨੇ ਫਿਰ ਆਪਣੇ ਆਪ ਨੂੰ ਸੰਭਾਲ ਤੋਲ-ਤੋਲ ਕੇ ਲਫ਼ਜ਼ ਬੋਲੇ, ਮੇਰੇ ਮਹਾਨ ਬਜ਼ੁਰਗੋ, ਤੁਹਾਡੇ ਸੀਨੇ ਲੱਗਣ ਦਾ ਦਿਲ ਕਰਦਾ ਏ। ਬਾਬਾ ਜੀ ਨੇ ਝੱਟ ਬਲਜੀਤ ਦਾ ਸਿਰ ਪਲੂਸਿਆ ਤੇ ਆਪਣੀ ਛਾਤੀ ਨਾਲ ਲਾ ਲਿਆ ਤੇ ਕਿਹਾ, ਜਿਉਂਦਾ ਰਹਿ ਪੁੱਤ, ਕੋਈ ਸ਼ਰਤ? ਹਾਂਜੀ। ਬਲਜੀਤ ਹੁਣ ਸੰਭਲ ਚੁੱਕਾ ਸੀ। ਦੱਸੋ ਪੁੱਤਰ। ਦਲਵੀਰ ਅੱਜ ਤੋਂ ਬਾਅਦ ਦਲਵੀਰ ਕੌਰ ਹੀ ਰਹੇਗੀ, ਕਦੇ ਵੀਰਾ ਨਹੀਂ ਬਣੇਗੀ। ਬਲਜੀਤ ਨੇ ਅੰਦਰਲੇ ਖੁਸ਼ੀਆਂ ਦੇ ਗੁਬਾਰ ਨੂੰ ਦਬਦਿਆਂ ਕਿਹਾ। ਬਾਬਾ ਜੀ ਨੇ ਦੋਵੇਂ ਦੇ ਹੱਥ ਇੱਕ ਦੂਜੇ ਦੇ ਹੱਥ ਵਿੱਚ ਦਿੱਤਾ ਤੇ ਕਿਹਾ, ਪਰਮਾਤਮਾ ਮਿਹਰ ਕਰੇ, ਜੋੜੀ ਜੁਗ ਜੁਗ ਸਲਾਮਤ ਰਹੇ। ਦੋਵਾਂ ਨੇ ਬਾਬਾ ਜੀ ਦੇ ਪੈਰੀਂ ਹੱਥ ਲਾ ਉਹਨਾਂ ਦਾ ਪਿਆਰ ਤੇ ਅਸ਼ੀਰਵਾਦ ਲਿਆ। ਬਾਹਰ ਚੁੱਪਚਾਪ ਖੜ੍ਹੀਆਂ ਰਾਜੀ ਅਤੇ ਮਿੱਤੋ ਵੀ ਅੰਦਰ ਆ ਗਈਆਂ। ਇੱਕ ਪਲ ਪਹਿਲਾਂ ਦਾ ਰੋਮਾਂਟਿਕ ਕਮਰਾ ਟਹਿਕ ਉੱਠਿਆ। ਹਾਸੇ ਅਤੇ ਚੁਟਕਲੇ ਫੁੱਟਦੇ ਰਹੇ। ਨਿਰੀ ਰਾਤ ਹੋਈ ਸਭ ਨੇ ਅੰਨ ਪਾਣੀ ਗ੍ਰਹਿਣ ਕੀਤਾ। ਬਲਜੀਤ ਜਲਦੀ ਤੋਂ ਜਲਦੀ ਇੱਥੋਂ ਨਿਕਲ ਆਪਣੇ ਘਰ ਜਾ ਆਪਣੀ ਬੇਬੀ ਨੂੰ ਸਾਰੀ ਗੱਲਬਾਤ ਦੱਸ ਕੇ ਖੁਸ਼ੀਆਂ ਦੀ ਸੌਗਾਤ ਉਸ ਦੀ ਝੋਲੀ ਪਾਉਣਾ ਚਾਹੁੰਦਾ ਸੀ। ਪੁੱਤਰ, ਹੁਣ ਰਾਤ ਚੋਖੀ ਹੋ ਗਈ ਆ, ਹੁਣ ਨਹੀਂ ਮੈਂ ਜਾਣ ਦੇਣਾ। ਬਾਬਾ ਜੀ ਨੇ ਬਲਜੀਤ ਦਾ ਹੱਥ ਘੁੱਟ ਕੇ ਫੜ ਲਿਆ ਤੇ ਬੈਠਕ ਵਿੱਚ ਹੀ ਆਪਣੇ ਨਾਲ ਪਏ ਪਲੰਘ ਉੱਤੇ ਸੌਣ ਦਾ ਬਲਜੀਤ ਨੂੰ ਇਸ਼ਾਰਾ ਕਰ ਦਿੱਤਾ। ਤਿੰਨੋਂ ਕੁੜੀਆਂ ਵੀ ਦੂਜੇ ਕਮਰੇ ਵਿੱਚ ਸੌਣ ਚਲੀਆਂ ਗਈਆਂ ਸਨ। ਬਲਜੀਤ ਤੇ ਦਲਵੀਰ ਦੀਆਂ ਅੱਖਾਂ ਇੱਕਮਿੱਕ ਹੋਈਆਂ ਤੇ ਦਿਲਾਂ ਦੀਆਂ ਗਹਿਰਾਈਆਂ ਉੱਤੇ ਡੂੰਘੀ ਛਾਪ ਛੱਡਦੀਆਂ ਰੂਹ ਤੱਕ ਇੱਕ ਦੂਜੇ ਦੀਆਂ ਹੋ ਗਈਆਂ। ਬਲਜੀਤ ਨੂੰ ਨੀਂਦ ਨਹੀਂ ਆ ਰਹੀ ਸੀ। ਉਹਨੂੰ ਮਜਬੂਰੀ ਵਸ ਉੱਥੇ ਅਟਕਣਾ ਪਿਆ, ਪਰ ਰਾਤ ਢਲੇ ਤੇ ਉਹ ਘਰੋਂ ਬਾਬਾ ਜੀ ਤੋਂ ਵਿਦਾ ਲੈ ਚੱਲ ਪਿਆ। ਚੰਦਰਮਾ ਪੂਰਾ ਜੋਬਨ ਉੱਤੇ ਸੀ ਤੇ ਰੋਗੀ ਰਿਸ਼ਮਾ ਵੰਡ ਰਿਹਾ ਸੀ। ਬਲਜੀਤ ਉਸੇ ਨਦੀ ਦੇ ਕਿਨਾਰੇ ਉੱਤੇ ਖੇਤ ਵਿੱਚ ਪਹੁੰਚਿਆ, ਜਿੱਥੇ ਉਸ ਦੀ ਕਿਸਮਤ ਨੇ ਉਸ ਦੀ ਜ਼ਿੰਦਗੀ ਵਿੱਚ ਰੰਗ ਭਰੇ ਸਨ। ਉਸਨੇ ਮਿੱਟੀ ਨੂੰ ਚੁੰਮਿਆ ਤੇ ਨਦੀ ਪਾਰ ਕਰ ਪਿੰਡ ਵੱਲ ਨੂੰ ਹੋ ਤੁਰਿਆ। ਅੱਜ ਤਾਂ ਬਲਜੀਤ ਦੇ ਪੈਰ ਧਰਤੀ ਉੱਤੇ ਨਹੀਂ ਲੱਗ ਰਹੇ ਸਨ। ਉਸ ਨੂੰ ਆਪਣਾ ਆਪ ਧੁਰ ਅੰਦਰ ਤੱਕ ਖਿੜਿਆ ਜਾਪ ਰਿਹਾ ਸੀ। ਆਲੇ ਦੁਆਲੇ ਲਹਿਰਾਉਂਦੇ ਰੁੱਖ ਉਸ ਨੂੰ ਗੀਤ ਗਾਉਂਦੇ ਪ੍ਰਤੀਤ ਹੋ ਰਹੇ ਸਨ। ਹਵਾ ਵਿੱਚੋਂ ਭਿੰਨੀ ਭਿੰਨੀ ਖੁਸ਼ਬੂ ਉਸ ਦੇ ਅੰਗ ਅੰਗ ਨੂੰ ਠਾਰ ਰਹੀ ਸੀ। ਉਸ ਨੂੰ ਕਾਹੀ, ਕਿੱਕਰ, ਹੀਸ, ਢੱਕ ਸਭ ਨਾਲ ਫੁੱਲਾਂ ਦੀਆਂ ਲੜੀਆਂ ਲਮਕਦੀਆਂ ਦਿਸ ਰਹੀਆਂ ਸਨ।
ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਸਜਾਉਂਦਾ ਬਲਜੀਤ ਆਪਣੇ ਘਰ ਪਹੁੰਚ ਗਿਆ। ਬੇਬੇ ਨੂੰ ਇਨ ਬਿਨ ਸਾਰੀ ਗੱਲ, ਸਾਰੀ ਵਾਰਤਾਲਾਪ ਸੁਣਾ ਦਿੱਤੀ। ਬੇਬੇ ਨੇ ਤਾਂ ਸਭ ਕੁਝ ਸੁਣ ਕੇ 7 ਵਾਰ ਧਰਤੀ ਨੂੰ ਹੱਥ ਲਾਇਆ। ਬੇਬੇ ਬਹੁਤ ਖੁਸ਼ ਹੋਈ ਕਿ ਉਸ ਦੀ ਆਉਣ ਵਾਲੀ ਨੂੰਹ ਤਾਂ ਰਸੋਈ ਤੋਂ ਬਿਨ ਖੇਤ ਵੀ ਸਾਂਭਿਆ ਕਰੂ। ਕਿੰਨੀ ਚੰਗੀ, ਇੰਨੀ ਹੁਨਰਮੰਦ ਆ ਮੇਰੀ ਧੀ ਤਾਂ, ਉੱਤੋਂ ਪੜ੍ਹੀ ਲਿਖੀ ਵੀ। ਬੇਬੇ ਮਨ ਹੀ ਮਨ ਬਹੁਤ ਖੁਸ਼ ਹੋ ਰਹੀ ਸੀ। ਬੇਬੇ ਨੇ ਰੱਬ ਦਾ ਬਹੁਤ ਸ਼ੁਕਰਾਨਾ ਕੀਤਾ ਤੇ ਕਿਹਾ, ਰੱਬਾ ਜੋੜੀਆਂ ਤਾਂ ਧੁਰ ਦਰਗਾਹੋਂ ਹੀ ਬਣ ਕੇ ਆਉਂਦੀਆਂ ਨੇ। ਮੇਰੇ ਬਲਜੀਤ ਅਤੇ ਦਲਵੀਰ ਦੇ ਸੰਜੋਗ ਵੀ ਧੁਰੋਂ ਹੀ ਲਿਖੇ ਆਏ ਸਨ, ਜਿਨ੍ਹਾਂ ਉੱਤੇ ਹੁਣ ਪੱਕੀ ਮੋਹਰ ਲੱਗ ਜਾਵੇਗੀ। 3-4 ਦਿਨ ਬਾਅਦ ਹੀ ਬਲਜੀਤ ਅਤੇ ਦਲਵੀਰ ਦੋਵਾਂ ਦੇ ਘਰਾਂ ਵਿੱਚ ਖੂਬ ਰੌਣਕਾਂ ਲੱਗੀਆਂ, ਵਧਾਈਆਂ ਵੱਜੀਆਂ, ਸ਼ਗਨ ਸਾਹਮਣੇ ਹੋਏ, ਸ਼ਹਿਨਾਈ ਅਤੇ ਢੋਲ ਵੱਜੇ। ਫਿਰ ਠੀਕ ਵਿਆਹ ਤੋਂ 5ਵੇਂ ਦਿਨ ਬਾਅਦ ਹਾਲੀ ਨੇ ਹਲ ਖਿਲਾਰ ਖੂਹ ਦਾ ਰੁੱਖ ਕੀਤਾ, ਕਿਉਂਕਿ ਸ਼ਗਨਾਂ ਵਾਲੇ ਸੂਹੇ ਸੂਟ ਵਿੱਚ ਲਿਪਟੀ ਰੋਟੀ ਲੈ ਕੇ ਆਉਂਦੀ ਉਸ ਦੂਰੋਂ ਹੀ ਵੇਖ ਲਈ ਸੀ। ਧੁਰੋਂ ਲਿਖੇ ਸੰਜੋਗਾਂ ਨੂੰ ਸਾਲ ਮਗਰੋਂ ਹੋਰ ਵੀ ਸੋਹਣਾ ਬੂਰ ਪਿਆ। ਬਲਜੀਤ ਅਤੇ ਦਲਵੀਰ ਦੇ ਘਰ ਬਹੁਤ ਸੋਹਣੀ ਧੀ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਰੂਪ ਕੌਰ ਰੱਖਿਆ। ਬਲਜੀਤ ਅਤੇ ਦਲਵੀਰ ਦੀ ਇੱਕ ਦੂਜੇ ਦੀ ਜ਼ਿੰਦਗੀ ਵਿੱਚ ਆਮਦ ਨਾਲ ਦੋਵਾਂ ਦੀ ਜ਼ਿੰਦਗੀ ਬਦਲ ਗਈ ਸੀ, ਜੋ ਕਿ ਸਮਾਜ ਲਈ ਇੱਕ ਮਿਸਾਲ ਬਣ ਗਈ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।